ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੇ ਵੱਡੇ ਜੋੜੇ ਦੀ ਕੁਆਲਿਟੀ। ਪਿਓਰ ਬਾਈ ਉਸਤਾਦ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਤੁਹਾਡੇ ਲਈ ਤੁਹਾਡਾ ਭਰਾ ਵੱਡਾ ਜੋੜਾ ਲੈ ਕੇ ਹਾਜ਼ਰ ਹੋ ਚੁੱਕਾ। ਸੱਜਣੋ, ਚੈੱਕ ਕਰੋ ਮੇਰਾ ਭਰਾ ਜੋੜੇ ਦੀ ਕੁਆਲਿਟੀ। ਕਬੂਤਰ ਕਾਹਦੇ ਸੱਜਣੋ, ਤੁਹਾਨੂੰ ਪਤਾ ਹੀ ਆ ਜੀ ਕਿ ਅੱਗ ਦੀਆਂ ਲਾਟਾਂ ਨੇ ਨੀਰੀਆਂ ਲਾਟਾਂ। ਮੇਰਾ ਵੀਰ ਚੈੱਕ ਕਰੋ ਜੀ ਜੋੜੇ ਆਪਣੇ ਨੂੰ, ਤੇ ਬਾਕੀ ਮੇਰਾ ਭਰਾ ਕਮੈਂਟ ਕਰਕੇ ਲਾਜ਼ਮੀ ਦੱਸਿਓ ਕਿ ਅੱਜ ਵਾਲੀ ਵੱਡੀ ਜੋੜੀ ਮੇਰੇ ਸਾਰੇ ਭਰਾਵਾਂ ਨੂੰ ਕਿੱਦਾਂ ਦਾ ਦੀ ਲੱਗੀ, ਠੀਕ ਹੈ। ਪੂਰਾ ਸੱਜਣੋ ਆਪਣਾ ਬਾਈ ਜੀ ਇਹ ਤਸੱਲੀ ਬਖਸ਼ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਲੋੜ ਨਹੀਂ ਮੇਰਾ ਵੀਰ, ਠੀਕ ਹੈ ਜੀ। ਇਸ ਜੋੜੀ ਦੇ ਬੱਚੇ ਮੇਰਾ ਭਰਾ ਜਿੰਨੇ ਮਰਜ਼ੀ ਡਾਲਿਓ ਜੀ, ਜਿੰਨੇ ਮਰਜ਼ੀ, ਤੁਹਾਡੀ ਆਪਦੀ ਮਿਹਨਤ ਆ ਮੇਰਾ ਭਰਾ, ਠੀਕ ਹੈ ਜੀ। ਬੱਚੇ ਤੁਹਾਡੇ ਤੋਂ ਬਹਿਣੇ ਨਹੀਂ ਇਸ ਜੋੜੇ ਦੇ ਮੇਰਾ ਵੀਰ। ਬਾਕੀ ਯਾਰ ਜਾਨਵਰ ਨਾ ਥੋੜੇ ਜਿਹੇ ਕੌੜੇ ਆ, ਇਹ ਸਹੀ ਤਰ੍ਹਾਂ ਟੈਕ ਕੇ ਵੀਡੀਓ ਨਹੀਂ ਬਣਵਾ ਰਹੇ। ਬਾਕੀ ਤੁਸੀਂ ਇਹਨਾਂ ਦੀ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ ਯਾਰ ਆਪਣੇ ਜੋੜੇ ਦੀ, ਦੇਖੋ ਕਿਵੇਂ ਮੇਰਾ ਭਰਾ ਅੱਧਾ ਇੰਚੀ ਮੋਢੇ ਦੋਨੇ ਬਾਹਰ ਨੂੰ ਖੜ ਕੇ ਖੜਦੇ ਨੇ ਮੇਰਾ ਵੀਰ, ਠੀਕ ਹੈ ਬਾਈ ਜੀ। ਸੇਮ ਜੋੜਾ, ਇੱਕੋ ਜਿਹਾ ਜੋੜਾ ਮੇਰਾ ਭਰਾ, ਜੋੜਾ ਇਹ ਬਠਿੰਡੇ ਤੋਂ ਆਇਆ ਹੋਇਆ ਮੇਰਾ ਵੀਰ, ਠੀਕ ਹੈ ਜੀ। ਜਿਹੜੇ ਸੱਜਣ ਤੋਂ ਆਪਾਂ ਜਾਨਵਰ ਲੈ ਕੇ ਆਏ ਆ, ਉਹ ਭਰਾ ਗਾਂ ਬਠਿੰਡੇ ਤੋਂ ਲੈ ਕੇ ਆਇਆ ਸੀ ਮੇਰਾ ਵੀਰ ਜਾਨਵਰ ਇਹ। ਚੈੱਕ ਕਰ ਲਓ ਬਾਈ ਜੀ, ਜਮਾਂ ਪਿਓਰਟੀ ਦੇ ਵਿੱਚ ਬਲੱਡ ਆ, ਉਸ ਚੀਜ਼ ਦੀ ਗਾਰੰਟੀ ਆਪਣੀ ਹੈ ਜੀ, ਠੀਕ ਹੈ। ਆਂਡੇ ਬੱਚੇ ਧਰਦਾ ਹੋਇਆ ਜੋੜਾ, ਠੀਕ ਹੈ ਜੀ। ਵੱਡਾ ਬਰੀਡਰ ਪੇਅਰ ਆ ਮੇਰਾ ਭਰਾ। ਬੱਚੇ ਇਹ ਜੋੜੀ ਦੇ ਜਿੰਨੇ ਮਰਜ਼ੀ ਡਾਲੀਓ ਮੇਰਾ ਭਰਾ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦੋ ਮੇਰਾ ਵੀਰ, ਬੱਚੇ ਇਹਨਾਂ ਦੇ ਜਾਂਦੇ ਨਹੀਂ, ਇਸ ਗੱਲ ਦੀ ਗਾਰੰਟੀ ਬਾਈ ਨੇ ਆਪਾਂ ਨੂੰ ਕਹਿ ਕੇ ਦਿੱਤੀ ਹੈ ਜੀ। ਸੋ ਆਓ ਸੱਜਣੋ, ਹੁਣ ਮੈਂ ਤੁਹਾਨੂੰ ਇਸ ਜੋੜੇ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਪੰਜਾਂ ਦਾ, ਬਾਕੀ ਕੱਲੀ ਕੱਲੀ ਚੀਜ਼ ਦਾ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ। ਤੇ ਮੇਰਾ ਭਰਾ ਵੀਡੀਓ ਨੂੰ ਤੁਸੀਂ ਲਾਸਟ ਤੱਕ ਵਾਚ ਜ਼ਰੂਰ ਕਰਕੇ ਜਾਈਓ, ਠੀਕ ਹੈ ਜੀ। ਤੇ ਵੀਡੀਓ ਥੱਲੇ ਮੇਰਾ ਭਰਾ ਆਪਣਾ ਪਿਆਰਾ ਜਿਹਾ ਕਮੈਂਟ ਲਾਜ਼ਮੀ ਕਰ ਦਿਆ ਕਰੋ। ਲਓ ਜੀ ਸੱਜਣੋ, ਆਹ ਚੈੱਕ ਕਰੋ ਮੇਰਾ ਭਰਾ ਤੁਸੀਂ ਆਪਣੇ ਵੱਡੇ ਕਬੂਤਰ ਨੂੰ, ਠੀਕ ਹੈ ਜੀ। ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਵੱਡਾ ਲਾਲ ਸਰਾ, ਭੂਰੀ ਨੋਕ ਉੱਤੋਂ ਬਾਈ ਜੀ ਜਮਾਂ ਖੱਟੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ। ਅੱਗੋਂ ਚੌੜਾ ਤੇ ਪਿੱਛੋਂ ਜਮਾਂ ਐਨ ਬੰਦ ਬਾਈ ਜੀ, ਪਤਾ ਲੱਗਦਾ ਕੋਈ ਚੀਜ਼ ਆਈ ਆ ਹੱਥ ਦੇ ਵਿੱਚ, ਠੀਕ ਹੈ ਨਾ। ਚੈੱਕ ਕਰ ਲਓ ਤੁਸੀਂ ਕੁਆਲਿਟੀ, ਜਮਾਂ ਬਾਈ ਜੀ ਪੂੰਛ ਤਾਈਂ ਕੰਨੀਆਂ ਕਬੂਤਰ ਦੀਆਂ। ਔਰ ਬਾਈ ਜੀ ਲਾਲ ਸਰਾ, ਪੀਲੀਆਂ ਅੱਖਾਂ, ਭੂਰੀ ਜੀ ਨੋਕ ਆ। ਤੇ ਆਹ ਸੱਜਣੋ ਕਬੂਤਰ ਆਪਣੇ ਦੀ ਅੱਖ ਆ ਜੀ, ਅੱਖ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਫੁੱਲ ਬਟਾ ਫੁੱਲ ਮੇਰਾ ਵੀਰ ਗਰੰਟਡ ਜੋੜਾ ਜੀ। ਬਾਕੀ ਤੁਹਾਨੂੰ ਪਤਾ ਇਹੋ ਜਿਹੇ ਜੋੜਾਂ ਦੀ ਮੇਰਾ ਭਰਾ ਗਰੰਟੀ ਦੇਣ ਦੀ ਵੈਸੇ ਕੋਈ ਲੋੜ ਹੁੰਦੀ ਨਹੀਂ, ਠੀਕ ਹੈ ਜੀ। ਬੰਦੇ ਦੀ ਸਾਂਭ ਚਾਹੀਦੀ, ਮੈਂ ਕਹਿੰਦਾ ਕਬੂਤਰ ਇਹੋ ਜਿਹੇ ਜਿੰਨੇ ਮਰਜ਼ੀ ਉਡਾ ਲੈਣ, ਜਿੰਨੇ ਮਰਜ਼ੀ। ਬਾਕੀ ਤੁਹਾਨੂੰ ਪਤਾ ਇਹ ਬਾਈ ਜੀ ਉਹ ਬਰੀਡ ਆ ਜਿਹਨੇ ਆਪਦੀ ਪੂਰੀ ਦੁਨੀਆ ਬਣਾਈ ਆ ਜੀ ਇਹਨਾਂ ਕਬੂਤਰਾਂ ਨੇ ਮੇਰਾ ਭਰਾ, ਠੀਕ ਹੈ ਜੀ। ਬੰਦਾ ਮਿਹਨਤ ਕਰੇਗਾ, ਫਲ ਤੁਹਾਨੂੰ ਮਿਲੇਗਾ ਮਿਲੇਗਾ। ਚੈੱਕ ਕਰ ਲਓ ਮੇਰਾ ਭਰਾ ਕਬੂਤਰ ਆਪਣੇ ਨੂੰ, ਠੀਕ ਹੈ। ਤੇ ਆਹ ਸੱਜਣੋ ਦੂਜੇ ਸਾਈਡ ਦੀ ਅੱਖ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਜਿਹੋ ਜੀ ਕਬੂਤਰ ਦੀਆਂ ਅੱਖਾਂ ਸੇਮ ਬਾਈ ਜੀ ਉਹੋ ਜੀ ਆਪਣੀ ਮਾਦੀ ਦੀ ਅੱਖ ਆ। ਔਰ ਬਾਈ ਜੀ ਬਿਲਕੁਲ ਇੱਕੋ ਜਿਹਾ ਜੋੜਾ ਜੋੜਾ ਲੱਗਿਆ ਹੋਇਆ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ। ਕਬੂਤਰ ਦਾ ਕੱਦ ਕਾਠ ਚੈੱਕ ਕਰ ਲਓ ਮੇਰਾ ਭਰਾ, ਬਾਡੀ ਸਟਰਕਚਰ ਬਹੁਤ ਹੀ ਜ਼ਿਆਦਾ ਆਲਾ ਆ ਕਬੂਤਰ ਦਾ।
ਤੇ ਆਹ ਸੱਜਣੋ ਕਬੂਤਰ ਆਪਣੇ ਦਾ ਪੱਲਾ, ਪਹਿਲੀਆਂ ਤਿੰਨ ਕੰਨੀਆਂ ਦੀ ਕੁਆਲਿਟੀ ਚੈੱਕ ਕਰ ਲਓ, ਤੁਹਾਨੂੰ ਹੋਰ ਕੁਝ ਵੇਖਣ ਦੀ ਲੋੜ ਹੀ ਨਹੀਂ ਪੈਣੀ ਮੇਰਾ ਭਰਾ। ਇੱਥੋਂ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਹਾਂ ਵੀ ਕਬੂਤਰ ਦੇ ਵਿੱਚ ਕੀ ਗੱਲਬਾਤ ਆ। ਦੇਖੋ ਜੀ, ਪਹਿਲੀਆਂ ਤਿੰਨ ਕੰਨੀਆਂ ਬਿਲਕੁਲ ਬਾਈ ਜੀ ਬਰਾਬਰ ਆ, ਠੀਕ ਹੈ। ਇਹ ਬਾਈ ਜੀ ਕਬੂਤਰ ਬਠਿੰਡੇ ਤੋਂ ਆਏ ਹੋਏ ਨੇ, ਮੈਂ ਬਾਈ ਹਰਿਆਂ ਤੋਂ ਪੁੱਛਿਆ ਸੀ, ਚੈੱਕ ਕਰ ਲਓ। ਤੇ ਆਹ ਸੱਜਣੋ ਹੁਣ ਮੈਂ ਤੁਹਾਨੂੰ ਕਬੂਤਰ ਦੀ ਪੂਛ ਵਿਖਾਉਣਾ ਯਾਰ, ਪੂੰਝੇ ਦੀ ਕੁਆਲਿਟੀ ਚੈੱਕ ਕਰਿਓ ਮਾੜੀ ਜੀ। ਦੇਖੋ ਜੀ, ਬਿਲਕੁਲ ਬੰਦ ਪੂਛ ਰੱਖਦਾ, ਕੋਈ ਆਪਾਂ ਕਿਤੋਂ ਫੜੀ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ, ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਜਿਹੜਾ ਉਹ ਏਰੀਆ ਮੇਰਾ ਭਰਾ ਕਬੂਤਰਾਂ ਦਾ ਗੜ੍ਹ ਆ ਜੀ, ਠੀਕ ਹੈ। ਨਿੱਕੇ ਜਵਾਕ ਦੇ ਕੋਲ ਵੀ ਖੁੱਡੇ ਦੇ ਵਿੱਚ ਚੰਗੇ ਕਬੂਤਰ ਹੀ ਬੈਠੇ ਹੁੰਦੇ ਆ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਜਮਾਂ ਬਾਈ ਜੀ ਬੰਦ ਜੋੜਾਂ ਦਾ ਕਬੂਤਰ, ਭੂਰੀ ਨੋਕ, ਭੂਰੀਆਂ ਨੌਦਰਾਂ ਉੱਤੋਂ ਬਾਈ ਜੀ ਜਮਾਂ ਲਾਲ ਸੁਰਖ ਪੈਰਾਂ ਦਾ ਆਪਣਾ ਇਹ ਜਾਨਵਰ ਆ, ਠੀਕ ਹੈ। ਆਹ ਲਓ ਮੇਰਾ ਵੀਰ, ਚੈੱਕ ਕਰੋ ਕਬੂਤਰ ਆਪਣੇ ਨੂੰ, ਠੀਕ ਆ ਜੀ। ਮੈਂ ਕਹਿੰਦਾ ਬਾਈ ਜੀ ਬੱਚੇ ਜੋੜੇ ਦੇ ਜਿੰਨੇ ਮਰਜ਼ੀ ਡਾਲੀਏ। ਔਰ ਬਾਈ ਜੀ ਮੇਨ ਖਾਸੀਅਤ ਕਬੂਤਰ ਇਹ ਜਾਂਦੇ ਨਹੀਂ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਬਾਈ ਹਰਾਂ ਨੇ ਇਸ ਜੋੜੀ ਦੇ ਬੱਚੇ ਛੱਡੇ ਜਾਂਦੇ ਨਹੀਂ ਮੇਰਾ ਭਰਾ, ਠੀਕ ਆ ਜੀ। ਜਿੱਥੇ ਛੱਡਦੇ ਉੱਥੇ ਹੀ ਰਹਿੰਦੇ ਆ ਜੀ। ਬਾਕੀ ਤੁਹਾਨੂੰ ਪਤਾ ਐਂਡ ਵਾਲੇ ਟਾਈਮ ਦੇ ਵਿੱਚ ਤਾਂ ਮੇਰਾ ਭਰਾ ਕਈ ਵਾਰੀ ਬਹੁਤ ਰੀਜ਼ਨ ਹੋ ਜਾਂਦੇ ਆ, ਠੀਕ ਹੈ, ਕੋਈ ਇੱਕ ਰੀਜ਼ਨ ਨਹੀਂ ਹੁੰਦਾ ਮੇਰਾ ਭਰਾ ਉਸ ਚੀਜ਼ ਦੇ ਵਿੱਚ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਇਹਦੀ ਮਾਦੀ ਵਿਖਾਉਣਾ। ਲਓ ਜੀ ਬਾਈ ਜੀ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ, ਚੈੱਕ ਕਰ ਸਕਦੇ ਹੋ ਜੀ ਆਪਣੀ ਇਸ ਮਾਦੀ ਦੀ ਕੁਆਲਿਟੀ, ਠੀਕ ਆ ਜੀ। ਪਿਆਰ ਬਾਈ ਜੀ ਉਸਤਾਦ ਰਾਜਨ ਵਾਲੀ ਕਬੂਤਰਾਂ ਦੇ ਵਿੱਚੋਂ ਵੱਡੇ ਜਿਹੜੇ ਲਾਲਸਰੇ ਕਬੂਤਰ ਮਸ਼ਹੂਰ ਹੋਏ ਸੀਗੇ, ਉਹਨਾਂ ਦੇ ਵਿੱਚੋਂ ਮੇਰਾ ਭਰਾ ਆਪਣੀ ਇਹ ਕਬੂਤਰੀ ਚੈੱਕ ਕਰੋ ਬਾਈ ਜੀ, ਠੀਕ ਆ ਜੀ। ਬਠਿੰਡੇ ਸਾਈਡ ਤੋਂ ਆਇਆ ਜੋੜਾ, ਚੈੱਕ ਕਰ ਲਓ, ਠੀਕ ਆ ਜੀ। ਲਾਲਸਰੀ ਜਮਾਂ ਬਾਈ ਜੀ, ਪੀਲੀਆਂ ਅੱਖਾਂ, ਭੂਰੀ ਨੋਕ ਦੀ ਆਪਣੀ ਕਬੂਤਰੀ ਆ ਜੀ, ਚੈੱਕ ਕਰ ਲਓ, ਠੀਕ ਹੈ ਨਾ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ, ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ। ਬਾਈ ਹਰਾਂ ਦੀ ਬਠਿੰਡੇ ਕਾਫੀ ਲਿਹਾਜ਼ ਆ, ਉੱਥੋਂ ਭਰਾ ਜਾਨਵਰ ਲੈ ਕੇ ਆਇਆ ਸੀ, ਚੈੱਕ ਕਰੋ ਯਾਰ। ਮੈਂ ਕਹਿੰਦਾ ਕਬੂਤਰ ਵੀ ਦੱਸਦੇ ਨੇ ਕਿ ਹਾਂ ਵੀ ਸਾਡੇ ਵਿੱਚ ਕੋਈ ਗੱਲਬਾਤ ਹੈਗੀ ਆ। ਚੈੱਕ ਕਰੋ ਮੇਰਾ ਭਰਾ ਕੁਆਲਿਟੀ। ਮੈਂ ਕਹਿੰਦਾ ਬਾਈ ਜੀ ਇਹ ਜੋੜੀ ਦੇ ਬੱਚੇ ਤੌਬਾ ਤੌਬਾ ਕਰਾਉਣਗੇ ਜਿਹੜੇ ਵੀ ਸੱਜਣ ਦੇ ਘਰ ਜਾਣਗੇ। ਔਰ ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਹੁੰਦਾ ਆਪਣੇ ਜੋੜਿਆਂ ਦਾ, ਠੀਕ ਹੈ ਨਾ, ਚੈੱਕ ਕਰ ਲਓ। ਤੇ ਆਹ ਬਾਈ ਜੀ ਅੱਗਿਓਂ ਫਰੰਟ ਚੈੱਕ ਕਰੋ ਜੀ ਆਪਣੀ ਕਬੂਤਰੀ ਦਾ, ਦੇਖੋ ਜੀ ਗੂੜੀ ਲਾਲ ਸਰੀ, ਕੋਈ ਬਦਾਮ ਸਰੇ ਵੀ ਕਹਿ ਦਿੰਦਾ ਆ, ਠੀਕ ਹੈ। ਤੇ ਆਹ ਬਾਈ ਜੀ ਦੂਜੀ ਸਾਈਡ ਦੀ ਅੱਖ, ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਬਾਈ ਜੀ ਪੀਲੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ, ਅੱਗੋਂ ਚੌੜੀ ਪਿੱਛੋਂ ਜਮਾਂ ਐਨ ਬੰਦ। ਉੱਪਰ ਰੱਖ ਕੈਮਰਾ ਥੋੜ੍ਹਾ ਜਿਹਾ। ਲਓ ਜੀ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ, ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਵਿੱਚੋਂ ਕੁਝ ਫਰ ਨਵੇਂ ਆ ਰਹੇ ਨੇ ਮੇਰਾ ਭਰਾ। ਔਰ ਬਾਈ ਜੀ ਕੋਈ ਜੂੰ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ, ਠੀਕ ਹੈ ਜੀ, ਬਿਲਕੁਲ ਓਕੇ ਦੀ ਰਿਪੋਰਟ ਆ। ਤੇ ਆਹ ਸੱਜਣੋ ਮਾਦੀ ਆਪਣੀ ਦੀ ਪੂਛ ਜੀ, ਪੂਛ ਦੀ ਕੁਆਲਿਟੀ ਚੈੱਕ ਕਰ ਲਓ, ਜਿਵੇਂ ਤੁਹਾਨੂੰ ਪਤਾ ਬਿਲਕੁਲ ਬੰਦ ਪੂਛ ਰੱਖਦੇ ਨੇ। ਪੂੰਝੇ ਦੇ ਉੱਤੇ ਬਾਈ ਜੀ ਲਾਲ ਭੂਰੇ ਟੱਚ ਆ ਕਬੂਤਰੀ ਦੇ, ਬਾਕੀ ਚਿੱਟੀ ਸਫੈਦ ਆ। ਤੇ ਆਹ ਸੱਜਣੋ ਨੈਕਸਟ ਪੱਲਾ ਜੀ ਆਪਣੀ ਮਾਦੀ ਦਾ, ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਤੁਹਾਨੂੰ ਸ਼ਕਲ ਅਕਲ ਤੋਂ ਅੰਦਾਜ਼ਾ ਹੋ ਜਾਣਾ ਹਾਂ ਵੀ ਕਬੂਤਰੀ ਦੇ ਵਿੱਚ ਕੀ ਗੱਲਬਾਤ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਜੀ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਭੂਰੀ ਨੋਕ ਭੂਰੀਆਂ ਨੌਂਦਰਾਂ ਦੀ ਆਪਣੀ ਇਹ ਕਬੂਤਰੀ ਆ। ਲਓ ਮੇਰਾ ਭਰਾ, ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀ। ਸੋ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰ ਤੋਂ ਇਹਨਾਂ ਨੂੰ ਆਪਾਂ ਤੁਰਦੇ ਫਿਰਦੇ ਵਿਖਾਈਏ। ਬਾਕੀ ਸੱਜਣੋ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਪੰਜਾਬ ਤੋਂ ਇਲਾਵਾ ਵੀਰੇ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਬਾਈ ਜੀ ਜਾਨਵਰ ਆਪਾਂ ਭੇਜੀ ਦੇ ਨੇ। ਬਾਕੀ ਜਦੋਂ ਤੱਕ ਪੋਸੀਬਲ ਹੋਏਗਾ ਭਰਾ ਤੁਹਾਡਾ ਜ਼ਰੂਰ ਕੋਸ਼ਿਸ਼ ਕਰੇਗਾ ਕਿ ਇਸ ਜੋੜੇ ਦੀ ਤੁਹਾਨੂੰ ਉੱਥੇ ਤੱਕ ਪਹੁੰਚ ਕਰਾ ਕੇ ਦੇਵੇ।
ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਲਈ ਕੋਈ ਨਵੇਂ ਟੌਪ ਕਲਾਸ ਤੇ ਖਰੇ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਬਾਈ ਜੀ।